ਸਿੰਘ ਢਿੱਲੋਂ।
ਕੀ ਮਸਲਾ ਹੈ, ਕਿਵੇਂ, ਕਿਹਦੀ ਗਲਤੀ?
ਮਸਲਾ ਇਹ ਹੈ ਕਿ ਜੀ ਆਰਮੀ ਦੀਆਂ ਗੱਡੀਆਂ ਅੱਗੇ ਜਾ ਰਹੀਆਂ ਸੀ ਤੇ ਹੌਲੀ ਹੌਲੀ ਜਿੰਨੀ ਸਪੀਡ ਹੈਗੀ ਹੈ ਗੱਡੀ ਦੇ ਹਿਸਾਬ ਨਾਲ ਉਨੀ ਕੁ ਗੱਡੀ ਜਾ ਰਹੀ ਸੀ। ਪਿੱਛੋਂ ਲਿਆ ਕੇ ਕੁੜੀ ਤੋਂ ਕਲੱਚ ਛੁੱਟ ਗਿਆ, ਰੇਸ ਤੇ ਪੈਰ ਆ ਗਿਆ ਤੇ ਪਿੱਛੋਂ ਸਾਰੀਆਂ ਗੱਡੀਆਂ ਇਕੱਠੀਆਂ ਕਰ ਦਿੱਤੀਆਂ ਗਈਆਂ।
ਅੱਛਾ, ਪਿੱਛੋਂ?
ਹਾਂ, ਪਿੱਛੋਂ ਲਾ ਕੇ।
ਤੇ ਉਹ ਜਿਹੜੇ ਜਿਨ੍ਹਾਂ ਨੇ ਪਿੱਛੋਂ ਮਾਰੀ ਹੈ ਗੱਡੀ, ਤੇ ਉਹ ਕਿੱਧਰ ਗਏ?
ਉਹ ਜੀ ਮੈਡੀਕਲ ਕਰਾਉਣ ਗਏ ਆ, ਉਹਨਾਂ ਦੇ ਸੱਟ ਲੱਗ ਗਈ, ਸੱਟ ਲੱਗ ਗਈ।
ਸੱਟ ਲੱਗ ਗਈ।
ਨੁਕਸਾਨ ਹੋਇਆ ਭਾਜੀ? ਆ ਵੀਰ ਜੀ ਉਹਨਾਂ ਦੀ ਗੱਡੀ ਹੈ ਜੀ। ਇਹਨਾਂ ਦੀ ਕੈਪਟਨ ਸਾਹਿਬ ਸੀ ਨਾਲ, ਉਹਨਾਂ ਦੀ ਗੱਡੀ ਸੀ, ਉਹ ਡਰਾਈਵ ਕਰ ਰਹੇ, ਉਹ ਬੈਠੇ ਹੋਏ ਸੀ ਤੇ ਉਹਨਾਂ ਦੀ ਗੱਡੀ ਉਹ ਆਪ ਚਲੇ ਗਏ ਹੋਏ ਆ।
ਗੱਡੀਆਂ ਦਾ ਟੋਟਲ ਐਕਸੀਡੈਂਟ?
ਚਾਰ ਗੱਡੀਆਂ ਦਾ ਐਕਸੀਡੈਂਟ।
ਦੋ ਆਰਮੀ ਦੀਆਂ ਤੇ ਦੋ ਪ੍ਰਾਈਵੇਟ।
ਅੱਛਾ, ਤਾਂ ਆਰਮੀ ਦੀਆਂ ਦੋ ਗੱਡੀਆਂ।
ਹਾਂਜੀ।
ਆ ਸਿੰਘ ਜੀ।
ਤੇ ਕਿੱਥੇ ਹੋਇਆ ਜੀ ਐਕਸੀਡੈਂਟ?
ਇਹ ਬਿਲਕੁਲ ਆ ਕੋਟ ਰੋਡ ਦੇ ਉੱਤੇ ਉਹ ਹੋਇਆ ਆ ਜੀ। ਇੱਕ ਪਿੱਛੋਂ ਲੇਡੀ ਟ੍ਰੈਫਿਕ ਮੂਵ ਕਰ ਰਹੀ ਸੀ ਸਲੋ ਸਲੋ।
ਠੀਕ ਹੈ ਜੀ।
ਇੱਕ ਲੇਡੀ ਆਈ ਪਿੱਛੋਂ ਕਰੇਟਾ ਗੱਡੀ ਦੇ, ਪਤਾ ਨਹੀਂ ਇੱਕਦਮ ਬੌਂਦਲ ਗਈ ਕਿ ਰੇਸ ਤੇ ਪੈਰ ਆ ਗਿਆ, ਕੀ ਹੋਇਆ, ਉਹਨੇ ਪਿੱਛੋਂ ਐਡੀ ਜ਼ੋਰ ਨਾਲ ਇੰਪੈਕਟ ਤੁਹਾਡੇ ਸਾਹਮਣੇ ਸਾਰੇ ਘਰ ਤੇ ਵਿੱਚੋਂ ਗੱਡੀਆਂ ਨੂੰ ਇੰਨਾ ਜ਼ਿਆਦਾ ਇੰਪੈਕਟ ਲੱਗਾ।
ਤੇ ਸੱਟ ਕਿੰਨੇ ਕੁ ਜਣੇ ਦੇ ਸੱਟ ਤਾਂ ਨਹੀਂ ਆਈ?
ਸੱਟ ਬਚਾਈ ਆ ਜੀ, ਉਹ ਲੇਡੀ ਜਿਹੜੀ ਪਿੱਛੋਂ ਆਣ ਕੇ ਵੱਜੀ ਉਹਦੇ I think ਕੋਈ ਇੰਟਰਨਲ ਹੋਏਗੀ ਮਾੜੀ ਮੋਟੀ, ਬਾਕੀ ਮੈਡੀਕਲ ਹੀ ਲੈ ਗਏ ਆ।
ਉਹਦੇ ਇੰਜਰੀ ਹੋਈ ਆ। ਤੇ ਦੂਜੀਆਂ ਗੱਡੀਆਂ ਦੇ ਤਾਂ ਨਹੀਂ ਕੋਈ ਕਿਸੇ ਦਾ?
ਨਹੀਂ, ਦੂਜੀਆਂ ਦੇ ਇੱਕ ਆਰਮੀ ਦੇ ਕੈਪਟਨ ਸਾਹਿਬ ਸੀ, ਉਹ ਆਪਦੀ ਜਿਹੜੀ ਅੱਗੇ ਗੱਡੀ ਸੀ ਉਹ ਚਲੇ ਗਏ, ਸਿਕਿਉਰਿਟੀ ਰੀਜ਼ਨਸ ਦੇ ਕਾਰਨ ਹੋ ਸਕਦਾ ਵੀ ਨਹੀਂ ਰੁਕੇ।
ਕਿੰਨੀਆਂ ਕੁ ਗੱਡੀਆਂ ਦਾ ਟੋਟਲ?
ਚਾਰ ਗੱਡੀਆਂ ਸੀਗੀਆਂ, ਦੋ ਆਰਮੀ, ਦੋ ਪ੍ਰਾਈਵੇਟ।
ਹਾਂਜੀ ਸਰ, ਇੱਥੇ ਅੱਜ ਕੀ ਮਸਲਾ ਹੋਇਆ ਜਿਹੜਾ ਇਹ ਗੱਡੀਆਂ?
ਇਹ ਇੱਥੇ ਕੋਰਟ ਕੰਪਲੈਕਸ ਦੇ ਨਜ਼ਦੀਕ ਐਕਸੀਡੈਂਟ ਹੋਇਆ ਆ। ਬਾਕੀ ਅਸੀਂ ਮੌਕੇ ਤੇ ਆਏ ਆ ਤੇ ਸਾਰਾ ਚੈੱਕ ਕਰ ਰਹੇ ਆ ਤੇ ਬਾਕੀ ਵੇਖਦੇ ਆ ਕਿ ਜੋ ਕੰਪਲੇਨੈਂਟ ਕੀ ਕਹਿੰਦੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਟੋਟਲ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਸਰ?
ਤਿੰਨ ਗੱਡੀਆਂ ਲੱਗੀਆਂ ਨੇ, ਬਾਕੀ ਅਸੀਂ ਸਾਰਾ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰਨੇ ਕਿ ਕੀ ਕੰਪਲੇਂਟ ਦਿੰਦੇ, ਉਹਦੇ ਅਕੋਰਡਿੰਗਲੀ ਵੇਖਦੇ ਹਾਂ।
ਤੇ ਗਲਤੀ ਕਿਹਦੀ ਦੱਸੀ ਜਾ ਰਹੀ ਹੈ?
ਇਹ ਅਜੇ ਸਟੇਜ ਤੇ ਨਹੀਂ ਕੋਈ ਕਹਿ ਸਕਦੇ, ਇੱਕ ਵਾਰੀ ਸਾਰਾ ਵੈਰੀਫਾਈ ਕਰਕੇ।
ਇਹ ਆਰਮੀ ਵਾਲਿਆਂ ਦੀ ਵੀ ਗੱਡੀ ਵੀ ਵਿੱਚ ਹੈਗੀ?
ਹਾਂ, ਇੱਕ ਗੱਡੀ ਆਰਮੀ ਦੀ ਹੈ।
ਇੱਕ ਗੱਡੀ ਆਰਮੀ।
ਸਰ, ਜਾਨੀ ਮਾਲੀ ਕੋਈ?
ਨਹੀਂ, ਅਜੇ ਤਾਂ ਕੋਈ ਰਿਪੋਰਟਡ ਨਹੀਂ ਹੈਗਾ।
ਸਿੰਘ ਢਿੱਲੋਂ।
ਕੀ ਮਸਲਾ ਹੈ, ਕਿਵੇਂ, ਕਿਹਦੀ ਗਲਤੀ?
ਮਸਲਾ ਇਹ ਹੈ ਕਿ ਜੀ ਆਰਮੀ ਦੀਆਂ ਗੱਡੀਆਂ ਅੱਗੇ ਜਾ ਰਹੀਆਂ ਸੀ ਤੇ ਹੌਲੀ ਹੌਲੀ ਜਿੰਨੀ ਸਪੀਡ ਹੈਗੀ ਹੈ ਗੱਡੀ ਦੇ ਹਿਸਾਬ ਨਾਲ ਉਨੀ ਕੁ ਗੱਡੀ ਜਾ ਰਹੀ ਸੀ। ਪਿੱਛੋਂ ਲਿਆ ਕੇ ਕੁੜੀ ਤੋਂ ਕਲੱਚ ਛੁੱਟ ਗਿਆ, ਰੇਸ ਤੇ ਪੈਰ ਆ ਗਿਆ ਤੇ ਪਿੱਛੋਂ ਸਾਰੀਆਂ ਗੱਡੀਆਂ ਇਕੱਠੀਆਂ ਕਰ ਦਿੱਤੀਆਂ ਗਈਆਂ।
ਅੱਛਾ, ਪਿੱਛੋਂ?
ਹਾਂ, ਪਿੱਛੋਂ ਲਾ ਕੇ।
ਤੇ ਉਹ ਜਿਹੜੇ ਜਿਨ੍ਹਾਂ ਨੇ ਪਿੱਛੋਂ ਮਾਰੀ ਹੈ ਗੱਡੀ, ਤੇ ਉਹ ਕਿੱਧਰ ਗਏ?
ਉਹ ਜੀ ਮੈਡੀਕਲ ਕਰਾਉਣ ਗਏ ਆ, ਉਹਨਾਂ ਦੇ ਸੱਟ ਲੱਗ ਗਈ, ਸੱਟ ਲੱਗ ਗਈ।
ਸੱਟ ਲੱਗ ਗਈ।
ਨੁਕਸਾਨ ਹੋਇਆ ਭਾਜੀ ਗੱਡੀ?
ਆ ਵੀਰ ਜੀ ਉਹਨਾਂ ਦੀ ਗੱਡੀ ਹੈ ਜੀ। ਇਹਨਾਂ ਦੀ ਕੈਪਟਨ ਸਾਹਿਬ ਸੀ ਨਾਲ, ਉਹਨਾਂ ਦੀ ਗੱਡੀ ਸੀ, ਉਹ ਡਰਾਈਵ ਕਰ ਰਹੇ, ਉਹ ਬੈਠੇ ਹੋਏ ਸੀ ਤੇ ਉਹਨਾਂ ਦੀ ਗੱਡੀ ਉਹ ਆਪ ਚਲੇ ਗਏ ਹੋਏ ਆ।
ਗੱਡੀਆਂ ਦਾ ਟੋਟਲ ਐਕਸੀਡੈਂਟ?
ਚਾਰ ਦੋ ਆਰਮੀ ਦੀਆਂ ਤੇ ਦੋ ਪ੍ਰਾਈਵੇਟ।
ਚਾਰ ਗੱਡੀਆਂ ਦਾ ਐਕਸੀਡੈਂਟ।
ਅੱਛਾ, ਤਾਂ ਆਰਮੀ ਦੀਆਂ ਦੋ ਗੱਡੀਆਂ।
ਹਾਂਜੀ।
ਆ ਸਿੰਘ ਜੀ।
ਤੇ ਕਿੱਥੇ ਹੋਇਆ ਜੀ ਐਕਸੀਡੈਂਟ?
ਇਹ ਬਿਲਕੁਲ ਆ ਕੋਟ ਰੋਡ ਦੇ ਉੱਤੇ ਉਹ ਹੋਇਆ ਆ ਜੀ। ਇੱਕ ਪਿੱਛੋਂ ਲੇਡੀ ਟ੍ਰੈਫਿਕ ਮੂਵ ਕਰ ਰਹੀ ਸੀ ਸਲੋ ਸਲੋ।
ਠੀਕ ਹੈ ਜੀ।
ਇੱਕ ਲੇਡੀ ਆਈ ਪਿੱਛੋਂ ਕਰੇਟਾ ਗੱਡੀ ਦੇ, ਪਤਾ ਨਹੀਂ ਇੱਕਦਮ ਬੌਂਦਲ ਗਈ ਕਿ ਰੇਸ ਤੇ ਪੈਰ ਆ ਗਿਆ, ਕੀ ਹੋਇਆ, ਉਹਨੇ ਪਿੱਛੋਂ ਐਡੀ ਜ਼ੋਰ ਨਾਲ ਇੰਪੈਕਟ ਤੁਹਾਡੇ ਸਾਹਮਣੇ ਸਾਰੇ ਘਰ ਤੇ ਵਿੱਚੋਂ ਗੱਡੀਆਂ ਨੂੰ ਇੰਨਾ ਜ਼ਿਆਦਾ ਇੰਪੈਕਟ ਲੱਗਾ।
ਤੇ ਸੱਟ ਕਿੰਨੇ ਕੁ ਜਣੇ ਦੇ ਸੱਟ ਤਾਂ ਨਹੀਂ ਆਈ?
ਸੱਟ ਬਚਾਈ ਆ ਜੀ, ਉਹ ਲੇਡੀ ਜਿਹੜੀ ਪਿੱਛੋਂ ਆਣ ਕੇ ਵੱਜੀ ਉਹਦੇ I think ਕੋਈ ਇੰਟਰਨਲ ਹੋਏਗੀ ਮਾੜੀ ਮੋਟੀ, ਬਾਕੀ ਮੈਡੀਕਲ ਹੀ ਲੈ ਗਏ ਆ।
ਉਹਦੇ ਇੰਜਰੀ ਹੋਈ ਆ। ਤੇ ਦੂਜੀਆਂ ਗੱਡੀਆਂ ਦੇ ਤਾਂ ਨਹੀਂ ਕੋਈ ਕਿਸੇ ਦਾ?
ਨਹੀਂ, ਦੂਜੀਆਂ ਦੇ ਇੱਕ ਆਰਮੀ ਦੇ ਕੈਪਟਨ ਸਾਹਿਬ ਸੀ, ਉਹ ਆਪਦੀ ਜਿਹੜੀ ਅੱਗੇ ਗੱਡੀ ਸੀ ਉਹ ਚਲੇ ਗਏ, ਸਿਕਿਉਰਿਟੀ ਰੀਜ਼ਨਸ ਦੇ ਕਾਰਨ ਹੋ ਸਕਦਾ ਵੀ ਨਹੀਂ ਰੁਕੇ।
ਕਿੰਨੀਆਂ ਕੁ ਗੱਡੀਆਂ ਦਾ ਟੋਟਲ?
ਚਾਰ ਗੱਡੀਆਂ ਸੀਗੀਆਂ, ਦੋ ਆਰਮੀ, ਦੋ ਪ੍ਰਾਈਵੇਟ।
ਹਾਂਜੀ ਸਰ, ਇੱਥੇ ਅੱਜ ਕੀ ਮਸਲਾ ਹੋਇਆ ਜਿਹੜਾ ਇਹ ਗੱਡੀਆਂ?
ਇਹ ਇੱਥੇ ਕੋਰਟ ਕੰਪਲੈਕਸ ਦੇ ਨਜ਼ਦੀਕ ਐਕਸੀਡੈਂਟ ਹੋਇਆ ਆ। ਬਾਕੀ ਅਸੀਂ ਮੌਕੇ ਤੇ ਆਏ ਆ ਤੇ ਸਾਰਾ ਚੈੱਕ ਕਰ ਰਹੇ ਆ ਤੇ ਬਾਕੀ ਵੇਖਦੇ ਆ ਕਿ ਜੋ ਕੰਪਲੇਨੈਂਟ ਕੀ ਕਹਿੰਦੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਟੋਟਲ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਸਰ?
ਇਹ ਤਿੰਨ ਗੱਡੀਆਂ ਲੱਗੀਆਂ ਨੇ, ਬਾਕੀ ਅਸੀਂ ਸਾਰਾ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰਨੇ ਕਿ ਕੀ ਕੰਪਲੇਂਟ ਦਿੰਦੇ, ਉਹਦੇ ਅਕੋਰਡਿੰਗਲੀ ਵੇਖਦੇ ਹਾਂ।
ਤੇ ਗਲਤੀ ਕਿਹਦੀ ਦੱਸੀ ਜਾ ਰਹੀ ਹੈ?
ਇਹ ਅਜੇ ਇਸ ਸਟੇਜ ਤੇ ਨਹੀਂ ਕੋਈ ਕਹਿ ਸਕਦੇ, ਇੱਕ ਵਾਰੀ ਸਾਰਾ ਵੈਰੀਫਾਈ ਕਰਕੇ ਫਿਰ ਕਰਦੇ ਹਾਂ।
ਇਹ ਆਰਮੀ ਵਾਲਿਆਂ ਦੀ ਵੀ ਗੱਡੀ ਵੀ ਵਿੱਚ ਹੈਗੀ?
ਹਾਂ, ਇੱਕ ਗੱਡੀ ਆਰਮੀ ਦੀ ਹੈ।
ਇੱਕ ਗੱਡੀ ਆਰਮੀ।
ਸਰ, ਜਾਨੀ ਮਾਨੀ ਕੋ?
ਨਹੀਂ, ਅਜੇ ਤਾਂ ਕੋਈ ਰਿਪੋਰਟਡ ਨਹੀਂ ਹੈਗਾ।
ਠੀਕ।